ਦੋਸਤੋ, ਕੀ ਤੁਸੀਂ ਜਾਣਦੇ ਹੋ ਕਿ ਅਜਿਹਾ ਲੜਕਾ ਜਿਸ ਨੇ ਆਪਣੀ ਬਾਰਾਂ ਸਾਲ ਦੀ ਉਮਰ ਵਿੱਚ ਹੀ ਉਹ ਰਾਜ ਦਾ ਬਾਦਸ਼ਾਹ ਬਣ ਗਿਆ? ਦੋਸਤੋ, ਇਹ ਗੱਲ ਹੈ ਚੌਦਾਂ ਸੌ ਬਾਨਵੇਂ ਦੀ। ਇਹ ਉਹ ਸਮਾਂ ਸੀ ਜਦੋਂ ਮੁਗਲ ਸਾਮਰਾਜ ਦੀ ਸਥਾਪਨਾ ਕਰਨ ਵਾਲੇ ਪਹਿਲੇ ਬਾਦਸ਼ਾਹ ਦੀ ਉਮਰ ਸਿਰਫ ਬਾਰਾਂ ਸਾਲ ਦੀ ਸੀ। ਇਸੇ ਉਮਰ ਵਿੱਚ ਇਹ ਬਾਰਾਂ ਸਾਲ ਦਾ ਬੱਚਾ ਔਸਕ ਦੇ ਪਾਰ ਇੱਕ ਛੋਟੇ ਜਿਹੇ ਰਾਜ ਅਫਗਾਨਾ ਦਾ ਰਾਜਾ ਬਣ ਗਿਆ ਸੀ। ਇਸ ਨੌਜਵਾਨ ਰਾਜੇ ਨੇ ਇਸ ਉਮਰ ਵਿੱਚ ਆਪਣੇ ਚਾਚੇ ਤੋਂ ਸਮਰਕੰਦ ਰਾਜ ਖੋਹਣ ਦੀ ਪਹਿਲੀ ਕੋਸ਼ਿਸ਼ ਕੀਤੀ ਸੀ ਅਤੇ ਉਹ ਇੱਕ ਵਾਰ ਨਹੀਂ ਬਲਕਿ ਦੋ ਵਾਰ ਜਿੱਤਿਆ, ਪਰ ਦੋ ਵਾਰ ਫਿਰ ਰਾਜ ਹਾਰ ਗਿਆ। ਦੂਸਰੀ ਵਾਰ ਉਜ਼ਬੇਕ ਦੇ ਸਰਦਾਰ ਸ਼ੈਬਾਨੀ ਖਾਨ ਨੂੰ ਬੁਲਾਇਆ ਗਿਆ ਕਿ ਉਹ ਇਸ ਰਾਜੇ ਨੂੰ ਸਮਰਕੰਦ ਵਿੱਚੋਂ ਕੱਢ ਦੇਣ। ਸ਼ੈਬਾਨੀ ਖਾਨ ਨੇ ਇਸ ਬੱਚੇ ਨੂੰ ਸਮਰਕੰਦ ਤੋਂ ਬਾਹਰ ਸੁੱਟ ਦਿੱਤਾ। ਇਸ ਰਾਜੇ ਨੂੰ ਸਮਰਕੰਦ ਛੱਡ ਕੇ ਕਾਬੁਲ ਜਾਣ ਲਈ ਮਜਬੂਰ ਕੀਤਾ ਗਿਆ ਅਤੇ ਪੰਦਰਾਂ ਸੌ ਚਾਰ ਵਿੱਚ ਸਿਰਫ ਬਾਈ ਸਾਲ ਦੀ ਉਮਰ ਵਿੱਚ ਉਹਨਾਂ ਨੇ ਕਾਬੁਲ ਨੂੰ ਜਿੱਤ ਲਿਆ। ਇਸ ਪੂਰੇ ਸਫ਼ਰ ਵਿੱਚ ਉਹ ਸਿਰਫ ਸਮਰਕੰਦ ਨੂੰ ਵਾਪਸ ਹਾਸਲ ਕਰਨਾ ਚਾਹੁੰਦਾ ਸੀ। ਉਸਨੇ ਚੌਦਾਂ ਸਾਲ ਇੰਤਜ਼ਾਰ ਕੀਤਾ ਤਾਂ ਜੋ ਉਹ ਉਜ਼ਬੇਕਾਂ ਤੋਂ ਇਹ ਰਾਜ ਖੋਹ ਸਕੇ ਅਤੇ ਪੰਦਰਾਂ ਸੌ ਦਸ ਵਿੱਚ ਉਸਨੇ ਦੁਬਾਰਾ ਕੋਸ਼ਿਸ਼ ਕੀਤੀ ਅਤੇ ਉਹ ਜਿੱਤ ਵੀ ਗਿਆ। ਇਹ ਰਾਜਾ ਕੋਈ ਹੋਰ ਨਹੀਂ ਸੀ ਸਗੋਂ ਮੁਗਲਾਂ ਦਾ ਪਹਿਲਾ ਸ਼ਾਸਕ ਬਾਬਰ ਸੀ, ਜਿਸ ਨੇ ਬਹੁਤ ਛੋਟੀ ਉਮਰ ਵਿੱਚ ਕਈ ਜੰਗਾਂ ਲੜੀਆਂ ਅਤੇ ਜਿੱਤੀਆਂ, ਪਰ ਹਾਰ ਨਹੀਂ ਮੰਨੀ।